ਹਾਲੇਲੂਇਆ।
ਹਾਲੇਲੂਇਆ।
ਆਓ ਅਸੀਂ ਪ੍ਰੀਤੀ ਨਾਲ ਮਿਲ ਕੇ ਅੱਜ ਦੇ ਵਚਨਾਂ ਲਈ ਪ੍ਰਾਰਥਨਾ ਕਰਾਂਗੇ।
ਹਾਲੇ ਸਮੇਂ ਵਾਸਤੇ ਪਿਤਾ ਪਰਮੇਸ਼ਰ ਖੁਦਾ, ਜੋ ਪ੍ਰਭੂ ਜੀ ਪਿਤਾ ਪਰਮੇਸ਼ਰ ਖੁਦਾ, ਹੁਣ ਤੁਹਾਡੇ ਵਚਨ ਕਲਾਮ ਦਾ ਸਮਾਂ ਹੈ ਪ੍ਰਭੂ ਜੀ, ਆਪਣੇ ਦਾਸ ਨੂੰ ਸਿਰ ਤੋਂ ਲੈ ਕੇ ਪੈਰਾਂ ਦੀਆਂ ਤਲੀਆਂ ਤੱਕ ਛੂਹ ਲੈਣਾ ਪਿਤਾ ਪਰਮੇਸ਼ਰ ਖੁਦਾ। ਬੋਲਣ ਵਾਲਾ ਤੁਹਾਡਾ ਦਾਸ ਨਹੀਂ ਵਰਨ ਤੁਸੀਂ ਪਿਤਾ ਪਰਮੇਸ਼ਰ ਖੁਦਾ ਆਪ ਪ੍ਰਭੂ ਜੀ ਸਾਡੇ ਨਾਲ ਗੱਲ ਕਰੋ ਪਿਤਾ ਪਰਮੇਸ਼ਰ ਖੁਦਾ। ਆਪਣੇ ਦਾਸ ਨੂੰ ਆਪਣੇ ਕੁਵਤ, ਆਪਣੇ ਅਭਿਸ਼ੇਕ ਦੇ ਨਾਲ ਭਰ ਕੇ ਇਸਤੇਮਾਲ ਕਰਨਾ ਪਿਤਾ ਪਰਮੇਸ਼ਰ ਖੁਦਾ। ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ ਕਰਦੇ ਹਾਂ ਪਿਤਾ ਪਰਮੇਸ਼ਰ ਖੁਦਾ। ਅੱਜ ਦਾ ਵਚਨ ਪ੍ਰਭੂ ਜੀ ਸਾਡੇ ਵਾਸਤੇ ਹੋਵੇ ਪਿਤਾ ਪਰਮੇਸ਼ਰ ਖੁਦਾ, ਔਰ ਸਾਡੇ ਜੀਵਨਾਂ ਚੋਂ ਕਮੀਆਂ ਘਾਟੀਆਂ ਨੂੰ ਦੂਰ ਕਰਨ ਵਾਲਾ ਹੋਵੇ ਪਿਤਾ ਪਰਮੇਸ਼ਰ ਖੁਦਾ। ਔਰ ਇਹ ਪਿਤਾ ਪਰਮੇਸ਼ਰ ਖੁਦਾ, ਵਚਨ ਖੁੱਲਣ ਤੋਂ ਪਹਿਲਾਂ ਪ੍ਰਭੂ ਜੀ ਸਾਡੇ ਇੱਕ ਇੱਕ ਦੀ ਅਕਲ, ਬੁੱਧ, ਸਮਝ, ਗਿਆਨ ਨੂੰ ਪਿਤਾ ਪਰਮੇਸ਼ਰ ਖੁਦਾ ਔਰ ਬੰਦ ਬੁੱਧ ਨੂੰ ਖੋਲਣਾ ਪਿਤਾ ਪਰਮੇਸ਼ਰ ਖੁਦਾ, ਤਾਂ ਕਿ ਪ੍ਰਭੂ ਜੀ ਅਸੀਂ ਤੁਹਾਡਾ ਵਚਨ ਸੁਣ ਕੇ ਪ੍ਰਭੂ ਜੀ ਆਪ ਬਚੀਏ ਔਰ ਹੋਰਾਂ ਨੂੰ ਬਚਾਉਣ ਦਾ ਵਸੀਲਾ ਬਣੀਏ ਪਿਤਾ ਪਰਮੇਸ਼ਰ ਖੁਦਾ। ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ ਕਰਦੇ ਹਾਂ। ਯਿਸੂ ਨਾਸਰੀ ਦੇ ਨਾਮ 'ਚ ਯਹੋਵਾ ਕੋਲੋਂ ਇਹ ਛੋਟੀ ਪ੍ਰਾਰਥਨਾ ਨੂੰ ਮੰਗਦੇ ਹਾਂ, ਆਮੀਨ।
ਬੱਚੀ ਨੇ ਛੋਟੀ ਪ੍ਰਾਰਥਨਾ ਕੀਤੀ, ਇਸ ਨੂੰ ਪ੍ਰਵਾਨ ਕਰਨਾ। ਹਾਲੇਲੂਇਆ।
ਹਾਲੇਲੂਇਆ।
ਪ੍ਰਵਾਨ ਕਰਨਾ ਮੇਰੇ ਪਿਤਾ ਪਰਮੇਸ਼ਰ ਆਪਣੇ ਸਵਰਗ ਰਾਜ 'ਚ। ਹੋਰ ਥੋੜਾ ਕਰੀਏ। ਹਾਲੇਲੂਇਆ।
ਹਾਲੇਲੂਇਆ।
ਸਵਰਗ ਰਾਜ 'ਚ ਪ੍ਰਵਾਨ ਕਰਨਾ, ਮਨਜ਼ੂਰ ਕਰਨਾ। ਹਾਲੇਲੂਇਆ।
ਹਾਲੇਲੂਇਆ।
ਔਰ ਹੋਰ ਪ੍ਰਾਰਥਨਾ ਕਰਨ ਦਾ ਪ੍ਰਭੂ ਆਪਣੇ ਬੱਚੇ ਨੂੰ ਬਲ ਦੇਣਾ। ਹਾਲੇਲੂਇਆ।
ਹਾਲੇਲੂਇਆ।
ਜਦ ਅੱਜ ਮੈਂ ਸਵੇਰ ਉੱਠਿਆ ਤੇ ਮੈਨੂੰ ਇੱਕ ਪ੍ਰਾਰਥਨਾ ਦਾ ਵਿਸ਼ਾ ਮਿਲਿਆ। ਪ੍ਰਾਰਥਨਾ ਦਾ ਕੀ ਮਿਲਿਆ?
ਵਿਸ਼ਾ ਮਿਲਿਆ।
ਵਿਸ਼ਾ ਮਿਲਿਆ। ਉਹ ਪ੍ਰਾਰਥਨਾ ਇਸ ਤਰੀਕੇ ਸੀ ਕਿ ਕਿ ਪ੍ਰਭੂ, ਜਦੋਂ ਤੁਸੀਂ ਉੱਠੋ ਤਾਂ ਪਰਮੇਸ਼ਰ ਅੱਗੇ ਪ੍ਰਾਰਥਨਾ ਕਰਿਆ ਕਰੋ ਕਿ ਪ੍ਰਭੂ, ਅੱਜ ਤੂੰ ਮੈਨੂੰ ਨਵਾਂ ਦਿਨ ਦਿੱਤਾ। ਕੀ ਦਿੱਤਾ ਮੈਨੂੰ?
ਨਵਾਂ ਦਿਨ ਦਿੱਤਾ।
ਨਵਾਂ ਤੇ ਅੱਜ ਦੇ ਦਿਨ ਦੇ ਉੱਤੇ ਮੇਰੇ ਔਰ ਮੇਰੇ ਪਰਿਵਾਰ ਉੱਤੇ ਤੇਰੀ ਕਿਰਪਾ ਹੋਵੇ।
ਦਿਨ ਦਿੱਤਾ। ਹਾਲੇਲੂਇਆ।
ਮੇਰੀ ਨਹੀਂ ਪ੍ਰਭੂ, ਤੇਰੀ ਕਿਰਪਾ ਹੋਵੇ, ਮੇਰੇ ਸਰੀਰ ਉੱਤੇ ਤੇਰੀ ਕਿਰਪਾ ਹੋਵੇ। ਬੇਸ਼ੱਕ ਤੁਸੀਂ ਆਪਣੇ ਬੱਚਿਆਂ ਦੇ, ਪਰਿਵਾਰਾਂ ਦੇ, ਕਲੀਸਿਆਂ ਦੇ ਨਾਮ ਲੈ ਕੇ ਵੀ ਬੋਲ ਸਕਦੇ ਹੋ। ਹਾਲੇਲੂਇਆ।
ਹਾਲੇਲੂਇਆ।
ਫਿਰ ਮੈਨੂੰ ਇੱਕ ਵਚਨ ਮਿਲਿਆ। ਉਹ ਵਚਨ ਇਹ ਹੈ ਕਿ ਕ੍ਰੋਧ ਔਰ ਹੱਤਿਆ, ਮੱਤੀ ਪੰਜ ਅਧਿਆਏ ਦੇ ਇੱਕੀ ਤੋਂ ਸ਼ੁਰੂ ਹੋਏਗੀ। ਮੱਤੀ ਪੰਜ ਅਧਿਆਏ ਇੱਕੀ ਤੋਂ ਸ਼ੁਰੂ ਹੋਏਗੀ ਤੇ ਇਹਦਾ ਛੱਬੀ ਤੱਕ ਸਾਡਾ ਇੱਕ ਐਸਾ ਜਿਹੜਾ ਅਸੀਂ ਕੋਈ ਲੈਣ ਦੇਣ ਉਧਾਰ ਦੇ ਲੈਂਦੇ ਆ, ਲੈ ਲੈਂਦੇ ਆ, ਜੇ ਲੈਣ ਵਾਲਾ ਮੰਗਦਾ ਨਹੀਂ ਤੇ ਉਹਦਾ ਦੁਸ਼ਮਣ ਜੇ।
ਹਾਂਜੀ। ਹਾਂਜੀ।
ਕੀ ਜੇ ਉਹਦਾ?
ਦੁਸ਼ਮਣ।
ਕਿਉਂਕਿ ਉਹਨੂੰ ਉਹ ਨਰਕ 'ਚ ਭੇਜਣਾ ਚਾਹੁੰਦਾ। ਕੀ ਚਾਹੁੰਦਾ ਉਹਨੂੰ?
ਨਰਕ।
ਨਰਕ 'ਚ ਭੇਜਣਾ ਚਾਹੁੰਦਾ।
ਇਹ ਤੁਹਾਨੂੰ ਅੱਜ ਬਾਈਬਲ ਦੇ ਵਿੱਚੋਂ ਕਲੀਅਰ ਕਰਾਂਗੇ। ਇਹ ਛੇ ਆਇਤਾਂ ਦੇ ਵਿੱਚ ਚਾਹੇ ਉਧਾਰ ਧੀ ਪੁੱਤ ਦਾ ਹੋਵੇ, ਚਾਹੇ ਕਲੀਸਿਆ ਦਾ ਹੋਵੇ, ਚਾਹੇ ਪਿਓ ਮਾਂ ਦਾ ਹੋਵੇ, ਚਾਹੇ ਨੂੰਹ ਸਹੁਰੇ ਦਾ ਹੋਵੇ, ਚਾਹੇ ਕੁਛ ਵੀ, ਉਧਾਰ ਤੇ ਇੱਕ ਉਧਾਰ ਹੈ।
ਸਹੀ ਹੈ।
ਹਾਲੇਲੂਇਆ।
ਹਾਲੇਲੂਇਆ।
ਅਸੀਂ ਪਿਓ ਦੀ ਪੂਰੀ ਪ੍ਰਾਪਰਟੀ ਖਾ ਸਕਦੇ ਹਾਂ, ਪਰ ਉਧਾਰ ਦੇ ਵਿੱਚ ਸਾਡੇ ਪਰਮੇਸ਼ਰ ਗਵਾਹ ਹੁੰਦਾ।
ਸਹੀ।
ਹਾਲੇਲੂਇਆ।
ਹਾਲੇਲੂਇਆ।
ਉਧਾਰ ਦੇ ਵਿੱਚ ਕੌਣ ਹੁੰਦਾ?
ਪਰਮੇਸ਼ਰ ਗਵਾਹ।
ਪਰਮੇਸ਼ਰ ਕਹਿੰਦਾ, ਉਧਾਰ ਤੂੰ ਮੈਨੂੰ ਨਹੀਂ ਦਿੱਤਾ, ਮੇਰੇ ਕਹਿਣ ਵਾਲੇ ਨੂੰ ਉਹਨੂੰ ਨਹੀਂ ਦਿੱਤਾ, ਤੂੰ ਮੈਨੂੰ ਦਿੱਤਾ, ਮੈਂ ਤੇਰੇ ਵਿੱਚ ਗਵਾਹ ਹਾਂ। ਜਿਸ ਜਗ੍ਹਾ ਦੇ ਵਿੱਚ ਪਰਮੇਸ਼ਰ ਗਵਾਹ ਹੁੰਦਾ ਸਾਡੇ, ਉਸ ਚੀਜ਼ ਨੂੰ ਅਸੀਂ ਬੜੀ ਗੌਰ ਦੇ ਨਾਲ ਉਸ ਚੀਜ਼ ਨੂੰ ਵੇਖੀਏ। ਹਾਲੇਲੂਇਆ।
ਹਾਲੇਲੂਇਆ।
ਕਿਸੇ ਦੀ ਚੀਜ਼ ਅਮਾਨਤ ਦੇ ਵਿੱਚ ਲਾਲਚ ਦੇ ਵਿੱਚ ਆ ਕੇ ਖਿਆਨਤ ਨਹੀਂ ਕਰਨੀ। ਹਾਲੇਲੂਇਆ।
ਹਾਲੇਲੂਇਆ।
ਬੇਸ਼ੱਕ ਅਗਲਾ ਤੁਹਾਨੂੰ ਉਹਦੇ ਨਾਲੋਂ ਦਸ ਗੁਣਾ ਜ਼ਿਆਦਾ ਦੇ ਦੇਵੇ, ਉਹ ਚੀਜ਼ ਇੱਕ ਅਲੱਗ ਆ, ਉਹਦਾ ਇੱਕ ਦਾਨ ਹੈ। ਜਦ ਤੱਕ ਉਹ ਆਪਣੀ ਜ਼ਬਾਨ ਨਾਲ ਨਹੀਂ ਕਹਿੰਦਾ ਕਿ ਇਹ ਮੈਂ ਤੁਹਾਨੂੰ ਦਾਨ ਦਿੱਤਾ ਹੈ। ਹਾਲੇਲੂਇਆ।
ਹਾਲੇਲੂਇਆ।
ਉਹ ਆਪਣੇ ਉਧਾਰ ਤੋਂ ਛੁੱਟ ਨਹੀਂ ਸਕਦਾ, ਉਹ ਆਪਣੀ ਉਸ ਚੀਜ਼ ਤੋਂ ਛੁੱਟ ਨਹੀਂ ਸਕਦਾ। ਅੱਜ ਅਸੀਂ ਇਸ ਚੀਜ਼ ਬਾਰੇ ਸਿੱਖਾਂਗੇ। ਜੇ ਹੋਰ ਸਮਾਂ ਰਿਹਾ ਮੇਰੇ ਕੋਲੇ ਤੇ ਮੈਂ ਹੋਰ ਵੀ ਤੁਹਾਨੂੰ ਦੱਸਾਂਗਾ ਕਿ ਆਓ ਅਸੀਂ ਪਰਮੇਸ਼ਰ ਦੇ ਵਚਨ ਨੂੰ ਪਹਿਲ ਇੱਕੀ ਆਇਤ ਨੂੰ ਪੜ੍ਹਾਂਗੇ।
तुम सुन चुके हो कि पूर्व काल के लोगों से कहा गया था कि हत्या ना करना, और जो कोई हत्या करेगा वह कचहरी में दंड के योग्य होगा।
ਹਾਲੇਲੂਇਆ।
ਹਾਲੇਲੂਇਆ।
ਕਚਹਿਰੀ ਕੇ ਦੰਡ में ਯੋਗ ਹੋਗਾ।
ਯੋਗ ਹੋਗਾ।
ਇੱਕ ਹੱਤਿਆ ਹੀ ਨਹੀਂ ਹੈ ਵੀ ਕਚਹਿਰੀ ਦੇ ਦੰਡ ਯੋਗ ਹੁੰਦੀ। ਇੱਕ ਕਚਹਿਰੀ ਸਾਡੀ ਧਰਤੀ ਤੇ ਹੁੰਦੀ ਹੈ, ਉੱਥੇ ਵੀ ਸਾਨੂੰ ਦੰਡ ਮਿਲਦਾ ਹੈ। ਇੱਕ ਕਚਹਿਰੀ ਸਾਡੇ ਪਰਮੇਸ਼ਰ ਦੀ ਹੈ।
ਹਾਲੇਲੂਇਆ।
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 ਉਹਦੇ ਲਈ ਅਸੀਂ ਪਰਮੇਸ਼ਰ ਕੋਲੋਂ ਮਾਫੀ ਮੰਗਣੀ ਹੈ, ਪਰਮੇਸ਼ਰ ਕੋਲੋਂ ਨਿਆਂ ਲੈਣਾ ਹੈ। ਇਹ ਨਹੀਂ ਕਿ ਸਾਨੂੰ ਪਰਮੇਸ਼ਰ ਨੇ ਧਰਤੀ ਦੀ ਕਚਹਿਰੀ ਤੋਂ ਛੁਟਕਾਰਾ ਦੇ ਦਿੱਤਾ ਤੇ ਆਪਣੀ ਕਚਹਿਰੀ 'ਚੋਂ ਵੀ ਦੇ ਦਿੱਤਾ। ਨਹੀਂ, ਪਰਮੇਸ਼ਰ ਨੇ ਆਪਣੀ ਕਚਹਿਰੀ ਤੋਂ ਤੁਹਾਨੂੰ ਉਸ ਦਿਨ ਛੁਟਕਾਰਾ ਦੇਣਾ ਹੈ ਜਿਸ ਦਿਨ ਤੁਸੀਂ ਉਹਦੇ ਸੰਪੂਰਨ ਦਾਊਦ ਦੇ ਤਰ੍ਹਾਂ ਬਣ ਗਏ।
ਹਾਲੇਲੂਇਆ।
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 ਦਾਊਦ ਨੇ ਵਿਭਚਾਰ ਵੀ ਕੀਤਾ। ਆਓ ਇੱਕ ਆਇਤ ਅਸੀਂ ਵਿਭਚਾਰ ਵਾਲੀ ਵੀ ਪੜ੍ਹ ਲਵਾਂਗੇ, ਸਤਾਈ ਆਇਤ ਨੂੰ ਪੜ੍ਹ ਲਵਾਂਗੇ।
तुम सुन चुके हो कि कहा गया था, व्यभिचार ना करना।
ਹਾਂਜੀ, ਅਗਲੀ ਵੀ ਪੜ੍ਹ ਦਈਏ।
परंतु मैं तुमसे ये कहता हूँ कि जो कोई किसी स्त्री पर कुटदृश कुटदृष्टि डाले, वह अपने मन में उससे व्यभिचार कर चुका।
ਹਾਲੇਲੂਇਆ।
ਹਾਲੇਲੂਇਆ।
ਇੱਕ ਤਾਂ ਵਿਭਚਾਰ ਕਰਨਾ ਪਾਪ ਹੈ, ਇੱਕ ਹੱਤਿਆ ਕਰਨਾ ਪਾਪ ਹੈ। ਹਾਲੇਲੂਇਆ।
ਹਾਲੇਲੂਇਆ।
ਇੱਕ ਅਸੀਂ ਸੋਚ ਵੀ ਲੈਂਦੇ ਹਾਂ ਕਿ ਤੈਨੂੰ ਮੈਂ ਮਾਰ ਦੇਣਾ, ਤੈਨੂੰ ਮੈਂ ਛੱਡਣਾ ਨਹੀਂ। ਇੱਕ ਸੋਚ ਹੀ ਲੈਂਦੇ ਹਾਂ ਅਸੀਂ ਅੱਖਾਂ ਦੇ ਵਿੱਚ ਵੀ ਇਹ ਸੋਹਣੀ ਬੜੀ ਹੈ, ਇਹ ਸੋਹਣਾ ਬੜਾ ਵਾ। ਹਾਲੇਲੂਇਆ। ਇਹਨਾਂ ਚੀਜ਼ਾਂ ਨੂੰ ਕੰਟਰੋਲ ਕਰਨਾ ਸੀ, ਇਹਨਾਂ ਅੱਖੀਆਂ ਨੂੰ ਕੰਟਰੋਲ ਕਰਨਾ ਹੈ। ਦਾਊਦ ਦੀਆਂ ਅੱਖੀਆਂ ਨੇ ਪਹਿਲੇ ਵੇਖਿਆ, ਉਸ ਔਰਤ ਦੇ ਨਗਨ ਨੂੰ ਦੇਖਿਆ, ਉਹਨੇ ਚੁਬਾਰੇ ਤੇ ਟਹਿਲ ਰਿਹਾ ਸੀ ਆਪਣੇ। ਕੀ ਆਇਆ? ਉਹ ਜਦੋਂ ਦੇਖਿਆ ਤੇ ਉਹ ਦਿਮਾਗ ਵਿੱਚ ਆ ਗਿਆ, ਇਹ ਭੇਜੇ ਵਿੱਚ ਆ ਗਿਆ, ਭੇਜੇ ਚ ਆ ਕੇ ਸਰੀਰ ਚ ਉਤਰ ਗਿਆ ਤੇ ਉਹ ਉਸ ਤੋਂ ਬਾਅਦ ਉਹਨੇ ਕਤਲ ਵੀ ਕੀਤਾ, ਉਹਨੂੰ ਸਜ਼ਾ ਭੁਗਤਣੀ ਪਈ। ਹਾਲੇਲੂਇਆ।
ਹਾਲੇਲੂਇਆ।
ਇਸੇ ਤਰ੍ਹਾਂ ਹੀ ਉਹਨੇ ਇੱਥੇ ਤਾਂ ਸਜ਼ਾ ਭੁਗਤੀ ਭੁਗਤੀ ਧਰਤੀ ਤੇ, ਪਰ ਜਦੋਂ ਉਹਨੇ ਪਰਮੇਸ਼ਰ ਅੱਗੇ ਆਪਣੇ ਗੁਨਾਹ ਨੂੰ ਮੰਨਿਆ, ਮਾਫੀ ਨੂੰ ਮੰਗਿਆ, ਤੇ ਉਹਨੇ ਦੁਬਾਰਾ ਉਹ ਗਲਤੀ ਨਹੀਂ ਕੀਤੀ। ਹਾਲੇਲੂਇਆ। ਇਹ ਅਸੀਂ ਆਪਣੇ ਤੇ ਵੀ ਕੰਟਰੋਲ ਕਰਨਾ ਤੇ ਆਪਣੇ ਪਰਿਵਾਰ ਤੇ ਵੀ ਕੰਟਰੋਲ ਕਰਨਾ।
ਹਾਲੇਲੂਇਆ।
ਇਹ ਦੋਨੇ ਹੀ ਬਹੁਤ ਹੀ ਗਹਿਰੇ ਪਾਪ ਨੇ, ਜੇ ਅਸੀਂ ਸੋਚ ਵੀ ਲੈਂਦੇ ਹਾਂ। ਹਾਲੇਲੂਇਆ। ਆਓ ਬਾਈ ਆਇਤ ਨੂੰ ਪੜਾਂਗੇ।
परंतु मैं तुमसे ये कहता हूँ कि जो कोई अपने भाई पर क्रोध करेगा वह कचहरी में दंड के योग्य होगा, और जो कोई अपने भाई को निकम्मा कहेगा वह महासभा में दंड के योग्य होगा, और जो कोई कहे अरे मूर्ख, वह नरक की आग के दंड के योग्य होगा।
ਹਾਲੇਲੂਇਆ।
ਹਾਲੇਲੂਇਆ।
ਇਹ ਕਿਹੜੇ ਭਾਈ ਦੀ ਗੱਲ ਕੀਤੀ ਜਾਂਦੀ ਹੈ? ਸਰੀਰਕ ਭਾਈ ਦੀ ਗੱਲ ਨਹੀਂ ਕੀਤੀ ਜਾ ਰਹੀ,
ਨਹੀਂ।
ਇਹ ਆਤਮਿਕ ਭਾਈ ਦੀ ਗੱਲ ਕੀਤੀ ਜਾ ਰਹੀ ਹੈ, ਜਿਹੜਾ ਪਰਮੇਸ਼ਰ ਦੇ ਵਿੱਚ ਤੁਹਾਡਾ ਭਰਾ ਹੈ, ਜਿਹੜਾ ਪਰਮੇਸ਼ਰ ਦੇ ਵਿੱਚ ਭਰਾ ਬਣਾਇਆ, ਉਹਦੇ ਵੱਲ ਅਸੀਂ ਕਦੁਰਚੀਆਂ ਅੱਖਾਂ ਮਾੜੀਆਂ ਕਰ ਲਈਆਂ।
ਕੀਤੀ ਹੈ।
ਕੀ ਕਰ ਲਈਆਂ? ਅੱਖਾਂ ਮਾੜੀਆਂ ਕਰ ਲਈਆਂ। ਜਿਹੜਾ ਪਿਓ ਮਾਂ ਨੇ ਸਾਨੂੰ ਸਹੇੜ ਕੇ ਦਿੱਤਾ, ਪਾਦਰੀ ਨੇ ਸਹੇੜ ਕੇ ਦਿੱਤਾ, ਉਹਦੇ ਤੋਂ ਅੱਖਾਂ ਦੂਰ ਕਰਕੇ ਉਸ ਨਿਕੰਮੇ ਵੱਲ ਅਸੀਂ ਅੱਖੀਆਂ ਲਾ ਲਈਆਂ। ਇਹ ਪਾਪ ਹੈ। ਪਰਮੇਸ਼ਰ ਕਹਿੰਦਾ ਤੂੰ ਅਜੇ ਅੱਖੀਆਂ ਹੀ ਲਾਈਆਂ ਨੇ, ਤੂੰ ਅਜੇ ਆਪਣੇ ਭਰਾ ਨੂੰ ਸੋਚਿਆ ਹੀ ਹੈ ਤੇ ਬੁਰਾ ਕਰ ਲਿਆ, ਦੰਡ ਦੇ ਯੋਗ ਹੋ ਗਏ। ਕਿਉਂ? ਬਾਈਬਲ ਦੀਆਂ ਜਿਹੜੀਆਂ ਲਿਖਤਾਂ ਨੇ ਬੜੀਆਂ ਖਾਸ ਲਿਖਤਾਂ ਨੇ,
ਸੱਤ।
ਖਾਸ ਨੇ, ਖਾਸ। ਇੱਕ ਕਤਲ ਕਰਕੇ ਸਜ਼ਾ ਲੈਣੀ, ਇੱਕ ਸੋਚ ਕੇ ਲੈ ਲੈਣੀ, ਇੱਕ ਕੁਕਰਮ ਕਰਕੇ ਹੀ ਲੈਣੀ, ਇੱਕ ਨਾ ਸੋਚ ਕੇ ਲੈ ਲੈਣੀ। ਹਾਲੇਲੂਇਆ।
ਹਾਲੇਲੂਇਆ।
ਕਹਿੰਦਾ ਜੇ ਤੂੰ ਪਾਪ ਕਰਨਾ ਸੋਚ ਵੀ ਲਿਆ ਏ ਤੇ ਸਜ਼ਾ ਦਾ ਹੱਕਦਾਰ ਹੋ ਗਿਆ ਏ, ਸਜ਼ਾ ਦਾ ਹੱਕਦਾਰ
ਹੋ ਗਿਆ ਹੈ।
ਅਸੀਂ ਇਹਨਾਂ ਚੀਜ਼ਾਂ ਦਾ ਵਸਾਹ ਕਰਨਾ, ਆਪਣੇ ਆਪ ਨੂੰ ਕੰਟਰੋਲ ਕਰਨਾ। ਸਵੇਰ ਉੱਠ ਕੇ ਪ੍ਰਾਰਥਨਾ ਕਰਨੀ ਹੈ, ਹੇ ਮੇਰੇ ਪਰਮੇਸ਼ਵਰ, ਮੇਰੀ ਮਰਜ਼ੀ ਨਹੀਂ, ਮੇਰੇ ਤੇ ਤੇਰੀ ਮਰਜ਼ੀ ਪੂਰੀ ਹੋਵੇ,
Hallelujah.
ਤੇਰੀ ਮਰਜ਼ੀ ਹੋਵੇ। ਅੱਜ ਦਾ ਦਿਨ ਮੈਂ ਤੇਰੇ ਹੱਥ 'ਚ ਦਿੰਨੀ ਹੈ, ਹੱਥ 'ਚ ਦਿੰਨਾ ਮੈਂ ਕਿ ਤੂੰ ਮੈਨੂੰ ਆਪਣੀ ਮਰਜ਼ੀ ਨਾਲ ਚਲਾ, ਤੂੰ ਮੇਰੇ ਉੱਤੇ, ਮੇਰੇ ਪਰਿਵਾਰ ਉੱਤੇ ਆਪਣੀ ਕਰੁਣਾਮਈ, ਆਪਣੀ ਕਿਰਪਾ ਬਣਾਈ ਰੱਖ।
Yes.
ਆਮੀਨ, ਹਾਲੇਲੂਇਆ।
ਆਮੀਨ। ਹਾਲੇਲੂਇਆ।
ਆਓ
ਤੇਈ।
ਤੇਈ ਪੜ੍ਹਦੀ
इसलिए यदि तू अपनी भेंट वेदी पर मन में तेरे लिए कुछ विरोध
ਪੜ੍ਹੀਏ ਪੜ੍ਹੀਏ ਦੂਜਾ ਪੜ੍ਹ ਜਾ ਕਰੋ।
नहीं नहीं, इसलिए यदि तू अपनी भेंट वेदी पर लाए और वह तू स्मरण करे कि तेरे भाई के मन में तेरे लिए कुछ विरोध है, तो अपनी भेंट वहीं वेदी के सामने छोड़ दे और जाकर पहले अपने भाई से मेल मिलाप कर और तब आकर अपनी भेंट वेदी पर चढ़ा।
ਹਾਂ, ਹਾਲੇਲੂਇਆ।
हालेलुया।
ਕੀ ਕਿਹਾ ਗਿਆ ਹੈ? ਵੇਦੀ ਤੇ ਭੇਟ ਚੜਾਉਣੀ ਬਹੁਤ ਜ਼ਰੂਰੀ ਹੈ।
हाँ।
ਅਸੀਂ ਕੀ ਕਰਦੇ ਹਾਂ? ਵੇਦੀ ਤੇ ਭੇਟ ਨਹੀਂ ਚੜਾਉਂਦੇ। ਜਦੋਂ ਅਸੀਂ ਆਉਂਦੇ ਹਾਂ, ਆਪਣੇ ਆਪ ਨੂੰ ਤੇ ਚੜਾ ਦਿੰਦੇ ਹਾਂ, ਪਰ ਭੇਟ ਨਹੀਂ ਚੜਾਉਂਦੇ।
हम्म, नहीं चढ़ा।
ਇਹ ਪਹਿਲੀ ਭੇਟ ਹੈ ਚਰਚ ਚ ਆਉਣ ਵਾਸਤੇ। ਇਹ ਪਹਿਲੀ ਭੇਟ ਹੈ ਜਦੋਂ ਵੀ ਅਸੀਂ ਕਿਸੇ ਦੇ ਘਰੇ ਜਾਂਦੇ ਹਾਂ, ਉੱਥੇ ਲੈ ਕੇ ਆਉਣ ਵਾਸਤੇ। ਹਾਲੇਲੂਇਆ। ਇਹ ਭੇਟ ਵੇਦੀ ਤੇ ਚੜਾਉਣੀ ਇਹ ਬਹੁਤ ਹੀ ਜ਼ਰੂਰੀ ਹੈ। ਕਹਿੰਦਾ ਜੇ ਤੇਰਾ ਭਰਾ ਦੇ ਨਾਲ ਕੋਈ ਤੇਰਾ ਵੈਰ ਹੈ, ਤੇਰਾ ਕਲੀਸਿਆ ਵਿੱਚੋਂ ਕਿਸੇ ਭੈਣ ਭਰਾ ਦੇ ਨਾਲ ਤੇਰਾ ਹੈ, ਉਹ ਭੇਟ ਉੱਥੇ ਰੱਖ ਤੇ ਪਹਿਲਾਂ ਜਾ ਕੇ ਉਹਦੇ ਕੋਲ ਮਾਫੀ ਮੰਗ, ਉਹਦੇ ਕੋਲੋਂ ਮਾਫੀ ਮੰਗ।
ਮਾਫੀ ਮੰਗ।
Incoming voice call from
hallelujah.
Hallelujah.
ਪਹਿਲਾਂ ਜਾ ਕੇ ਕੀ ਮੰਗ ਉਹਦੇ ਕੋਲੋਂ?
ਮਾਫੀ ਮੰਗ।
ਮਾਫੀ ਮੰਗ ਉਹਦੇ ਕੋਲੋਂ ਜਾ ਕੇ। ਵੇਦੀ ਤੇ ਜਿਹੜਾ ਭੇਟ ਨਹੀਂ ਚੜਾਉਂਦਾ, ਵੇਦੀ ਤੇ ਆ ਕੇ ਗਲਤੀ ਨਹੀਂ ਮੰਨਦਾ, ਆਸ਼ੀਸ਼ ਲੈ ਕੇ ਪਿੱਛੇ ਨੂੰ ਹਟ ਜਾਂਦਾ ਹੈ, ਉਹ ਗੁਨਾਹਗਾਰ ਹੈ ਪਰਮੇਸ਼ਰ ਦਾ। ਹੁਣ ਚੌਵੀ ਆਇਤ ਪੜਾਂਗੇ ਪੰਜ ਦੀ।
ਹਾਲੇਲੂਇਆ। तो अपनी भेंट वही वेदी के सामने छोड़ दे,
ਵੇਦੀ ਦੇ ਸਾਹਮਣੇ ਕਹਿੰਦਾ ਆਪਣੀ ਭੇਟ ਨੂੰ ਛੱਡ ਦੇ, ਉੱਥੇ ਰੱਖ ਦੇ ਤੇ ਜਾ ਕੇ ਪਹਿਲੇ ਆਪਣੇ ਭਾਈ ਸੇ।
अपने भाई से मेल मिलाप कर।
ਕਿਹੜਾ ਭਾਈ? ਆਤਮਿਕ ਭਾਈ। ਇਹ ਨਹੀਂ ਕਿ ਸਰੀਰਕ ਜੰਮਿਆ ਭਾਈ ਤੁਸੀਂ ਕਹਿ ਰਹੇ ਹੋ, ਉਹ ਨਹੀਂ, ਜਿਹੜਾ ਤੁਹਾਡਾ ਆਤਮਿਕ ਭਾਈ ਯਿਸੂ ਮਸੀਹ ਵਿੱਚ ਹੈ, ਉਹਦੇ ਕੋਲੋਂ ਮਾਫੀ ਮੰਗ।
ਹਾਲੇਲੂਇਆ। ਹਾਲੇਲੂਇਆ।
ਜਦੋਂ ਤੁਸੀਂ ਉਹ ਮਾਫੀ ਮੰਗਦੇ ਹੋ ਤੇ ਪਰਮੇਸ਼ਵਰ ਤੁਹਾਨੂੰ ਇੱਕ ਅੱਛੀ ਆਸ਼ੀਸ਼ ਪ੍ਰਦਾਨ ਕਰ ਦਿੰਦਾ। ਔਰ ਮੈਂ ਤੁਹਾਨੂੰ ਗਵਾਹੀ ਦੱਸਦਾ, ਇਸ ਦੇ ਵਿੱਚ ਉਹਨਾਂ ਦਾ ਫੋਨ ਵੀ ਆਇਆ ਹੋਇਆ ਹੈ, ਉਹ ਵੀ ਗੌਰ ਕਰਕੇ ਸੁਣਨ। ਪਿਛਲੇ ਸਮੇਂ ਦੇ ਵਿੱਚ ਸਾਡੇ ਇੱਕ ਬੇਟਾ ਰਾਜੂ ਬਿਮਾਰ ਹੋ ਗਿਆ ਜਨਵਰੀ ਦੀ ਛੇ ਤਰੀਕ ਨੂੰ।
ਤੇ ਜਨਵਰੀ ਦੀ ਛੇ ਤਰੀਕ ਨੂੰ ਹੀ ਉਹਦੀ ਵਾਈਫ ਚਰਚ ਵਿੱਚ ਆਈ ਔਰ ਉਹਨੇ ਆ ਕੇ ਪਹਿਲਾਂ ਮਾਫੀ ਮੰਗੀ, ਫਿਰ ਚਰਚ ਵਿੱਚ ਗਈ, ਫਿਰ ਬੇਦੀ ਅੱਗੇ ਵੀ ਨਮਸਕਾਰ ਕੀਤਾ ਹੋਵੇਗਾ ਤੇ ਪਰਮੇਸ਼ਰ ਨੇ ਉਹਦੇ ਗੁਨਾਹ ਨੂੰ ਮਾਫ ਕਰ ਦਿੱਤਾ।
ਹਾਲੇਲੂਇਆ।
ਕੀ ਕਰ ਦਿੱਤਾ?
ਗੁਨਾਹ ਨੂੰ
ਔਰ ਅੱਜ ਉਹਨੂੰ ਪਰਮੇਸ਼ਰ ਨੇ ਇੱਕ ਬੱਚੇ ਦੀ, ਇੱਕ ਬੇਟੇ ਦੀ ਆਸ਼ੀਸ਼ ਦਿੱਤੀ ਹੈ। ਇਹ ਮਾਫੀ ਮੰਗਣ ਦਾ ਫਲ ਜੇ।
ਹਾਲੇਲੂਇਆ।
ਹਾਲੇਲੂਇਆ। ਇਹ ਮਾਫੀ ਮੰਗਣ ਦਾ ਕੀ ਹੈ? ਫਲ ਹੈ। ਤੁਸੀਂ ਮਾਫੀ ਨਹੀਂ ਮੰਗਦੇ, ਕ੍ਰੋਧ ਅੰਦਰ ਪਾਇਆ ਹੋਇਆ ਵਾ। ਹਾਲੇਲੂਇਆ।
ਹਾਲੇਲੂਇਆ।
ਜਦੋਂ ਅਸੀਂ ਮੱਤੀ ਪੰਜ ਦੇ ਬਾਈ ਤੋਂ ਲੈ ਕੇ ਛੱਬੀ ਤੱਕ ਪੜਾਂਗੇ, ਤੁਹਾਨੂੰ ਸਾਰੀਆਂ ਸਮਝ ਆਉਣਗੀਆਂ। ਵਿਭਚਾਰ ਬਾਰੇ ਜੇ ਸਤਾਈ ਚ ਪੜਾਂਗੇ, ਉੱਥੇ ਤੁਹਾਨੂੰ ਸਮਝ ਆਉਣਗੀਆਂ। ਆਓ ਅਸੀਂ ਪੱਚੀ ਆਇਤ ਨੂੰ ਪੜ੍ਹੀਏ, ਉਧਾਰ ਬਾਰੇ ਸੁਣਾਂਗੇ ਅਸੀਂ।
जब तक तू अपने भाई, अपने मुदई के साथ मार्ग ही में है, उससे चटपट मेल मिलाप कर ले, कहाँ कहीं ऐसा ना हो कि मुदई तुझ पर हाकिम पर को सौंप कर हाकिम तुझे सिपाही के सौ, को सौंप दे और तू बंदी गृह में डाल दिया जाए।
ਹਾਲੇਲੂਇਆ। ਜਦ ਤੁਹਾਡਾ ਕਿਸੇ ਨਾਲ ਝਗੜਾ ਹੋ ਜਾਵੇ, ਪਰਮੇਸ਼ਵਰ ਕਹਿੰਦਾ ਉਹਦੇ ਨਾਲ ਮੇਲ ਮਿਲਾਪ ਕਰ ਲੈ, ਉਹਦੇ ਨਾਲ ਸੁਲ੍ਹਾ ਕਰ ਲੈ। ਇਹ ਪ੍ਰਭੂ ਯਿਸੂ ਮਸੀਹ ਦਾ ਹੁਕਮ ਹੈ। ਕਹਿੰਦਾ ਜਦੋਂ ਤੂੰ ਉਹਦੇ ਨਾਲ ਮੇਲ ਮਿਲਾਪ ਕਰ ਲਏਗਾ, ਜੋ ਤੂੰ ਉਹਦਾ ਨੁਕਸਾਨ ਕੀਤਾ ਜਾਂ ਉਹਦੇ ਕੋਲ ਲਿਆਏ। ਆਓ ਛੱਬੀ ਆਇਤ ਨੂੰ ਪੜਾਂਗੇ।
मैं तुझसे सच कहता हूँ।
ਪਰਮੇਸ਼ਰ ਕਹਿੰਦਾ ਕਿ ਮੈਂ ਤੁਹਾਨੂੰ ਸਭ ਨੂੰ, ਮੈਨੂੰ ਵੀ ਤੁਹਾਨੂੰ ਵੀ, ਸੱਚ कहता हूं।
जब तक तू कौड़ी कौड़ी भर दे ना, तब तक वहां से छूटने ना पाएगा।
ਕਹਿੰਦਾ ਜਦ ਤੱਕ ਤੂੰ ਕੌਡੀ ਕੌਡੀ ਜੋ ਉਹਦੇ ਕੋਲ ਲਿਆ ਉਹਦਾ ਭਰ ਨਾ ਦਵੇਂ ਤੇ ਤੂੰ ਛੁੱਟ ਨਹੀਂ ਪਾਉਂਦਾ।
तब तक नहीं पाएगा।
ਹਾਲੇਲੂਇਆ। ਬੇਸ਼ੱਕ ਅਸੀਂ ਧਰਤੀ ਤੇ ਉਹਦਾ ਕੌਡੀ ਕੌਡੀ ਦੇ ਦਿੰਨੇ ਆ, ਪਰ ਜਿਹੜੀ ਉਹਨੇ ਤੈਨੂੰ ਪਰਮੇਸ਼ਵਰ ਕੋਲੋਂ ਆਸ਼ੀਸ਼ ਦਵਾਈ ਹੈ, ਉਹ ਕੌਡੀ ਕੌਡੀ ਕਿਵੇਂ ਭਰਨੀ? ਉਹ ਪ੍ਰਾਰਥਨਾ ਕਰਕੇ ਚਰਚ ਵਿੱਚ ਆ ਕੇ ਹੋਰਨਾਂ ਨੂੰ ਵੀ ਆਸ਼ੀਸ਼ ਦਵਾਣੀ ਹੈ।
ਹਾਲੇਲੂਇਆ।
ਇਹ ਕੌਡੀ ਕੌਡੀ ਕਿਹਾ ਗਿਆ, ਆਤਮਿਕ ਕੌਡੀ ਕੌਡੀ। ਹੋਰਨਾਂ ਵਾਸਤੇ ਵੀ ਪ੍ਰਾਰਥਨਾ ਕਰਨੀ ਹੈ।
ਯੈਸ।
ਜਿਵੇਂ ਕਿ ਸਾਡੇ ਵਿੱਚ ਬੇਟੀ ਰੋਮਾ ਨੂੰ ਮੈਂ ਕਿਹਾ, ਹੋਰਾਂ ਨੂੰ ਵੀ ਕਿਹਾ ਕਿ ਬੇਟੀ ਸਰੀਤਾ ਲਈ ਪ੍ਰਾਰਥਨਾ ਕਰੋ, ਪ੍ਰਾਰਥਨਾ ਕਰਦੇ ਗਏ। ਤੁਹਾਨੂੰ ਕਹਿਣਾ ਪ੍ਰਾਰਥਨਾ ਕਰੋ। ਹੁਣ ਤੁਹਾਨੂੰ ਕਹਿ ਰਿਹਾ ਕਿ ਬੇਟੀ ਮਨੀਸ਼ਾ ਵਾਸਤੇ ਪ੍ਰਾਰਥਨਾ ਕਰੋ, ਕੋਮਲ ਵਾਸਤੇ ਪ੍ਰਾਰਥਨਾ ਕਰੋ, ਕਿਉਂਕਿ ਇਹ ਜਿਹੜੀਆਂ ਭਵਿੱਖਬਾਣੀਆਂ ਕੀਤੀਆਂ ਹੋਈਆਂ ਨਾ, ਉਹ ਸਾਰੀਆਂ ਸਾਹਮਣੇ ਆਉਣੀਆਂ ਨੇ, ਇਹ ਲੁਕ ਕੇ ਨਹੀਂ ਰਹਿ ਸਕਦੀਆਂ। ਹਾਲੇਲੂਇਆ।
ਹਾਲੇਲੂਇਆ।
ਔਰ ਇਸ ਬੱਚੀ ਨੇ, ਰਾਜੂ ਦੀ ਵਹੁਟੀ ਸਰੀਤਾ ਨੇ, ਕਿ ਮੇਰੀ ਵਹੁਟੀ ਦਾ ਵੀ ਨਾਂ ਸਰੀਤਾ ਹੀ ਹੈ, ਇਸ ਕਰਕੇ ਕਲੀਅਰ ਕਰਕੇ ਬੋਲਣਾ ਪੈਂਦਾ। ਹਾਲੇਲੂਇਆ।
ਹਾਲੇਲੂਇਆ।
ਇਸੇ ਤਰ੍ਹਾਂ ਹੀ ਅਸੀਂ ਸੂਰਜ ਦਾ ਸੈਮ, ਦੀਪੇ ਦਾ ਸੈਮ, ਰਾਜੂ ਦਾ ਸੈਮ, ਇਹਨਾਂ ਨੂੰ ਇਸ ਨਾਮ ਨਾਲ ਬੁਲਾਇਆ ਕਰਨਾ ਹੈ।
ਹਾਂ।
ਹਾਲੇਲੂਇਆ।
ਹਾਲੇਲੂਇਆ।
ਸੈਮ ਕੌਣ ਸੀਗਾ? ਇੱਕ ਸੈਮੂਅਲ ਸੀਗਾ।
ਹਾਂ।
ਹਾਲੇਲੂਇਆ।
ਹਾਲੇਲੂਇਆ।
ਜਿਹਨੇ ਦਾਊਦ ਨੂੰ ਮਸਹ ਕੀਤਾ ਹੈ।
ਹਾਲੇਲੂਇਆ।
ਦਾਊਦ ਨੂੰ ਬੇਸ਼ੱਕ ਉਹਨਾਂ ਨੇ ਪੁੱਛ ਕੇ ਨਾਮ ਨਹੀਂ ਰੱਖੇ, ਪਰ ਨਾਮ ਤਾਂ ਮੇਰੇ ਮਨ ਵੱਲੋਂ ਨੇ, ਇਹ ਐਡਵਾਂਸ ਨਿਕਲੇ ਹੋਏ ਸੀ।
ਮਸਹ ਕੀਤਾ। ਹਾਲੇਲੂਇਆ।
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 ਕਿਉਂਕਿ ਪਰਮੇਸ਼ਵਰ ਜਿਹੜਾ ਏ ਆਪਣੇ ਬੱਚਿਆਂ ਨੂੰ ਆਪਣੇ ਨਾਮ ਦਿੰਦਾ ਹੈ,
ਹਾਲੇਲੂਇਆ।
ਆਪਣੇ ਨਾਮ ਦਿੰਦਾ ਹੈ।
ਨਾਮ।
ਇਹ ਭਵਿੱਖਬਾਣੀਆਂ ਜਿਹੜੀਆਂ ਪਰਮੇਸ਼ਵਰ ਦੇ ਦਾਸ ਦੇ ਜ਼ਬਾਨੀ ਨਿਕਲਦੀਆਂ ਨੇ, ਉਹਨਾਂ ਨੇ ਪੂਰਾ ਹੋਣਾ ਹੀ ਹੋਣਾ ਹੈ।
ਹੋਣਾ ਹੈ।
ਹਾਲੇਲੂਇਆ।
ਹਾਲੇਲੂਇਆ।
ਉਹਨਾਂ ਨੇ ਭਵਿੱਖਬਾਣੀਆਂ ਨੇ ਪੂਰਾ ਹੋਣਾ ਹੀ
ਹਾਲੇਲੂਇਆ। ਹੋਣਾ
ਹੋਣਾ ਹੈ।
ਹੋਣਾ ਹੈ।
ਵਾ।
ਆਓ ਅਸੀਂ ਫੇਰ ਇੱਕ ਵਿਚਾਰ ਦੀ ਆਇਤ ਨੂੰ ਸਤਾਈ ਤੋਂ ਲੈ ਕੇ ਤੀਹ ਤੱਕ ਪੜਾਂਗੇ।
तुम सुन चुके हो कि कहा गया,
ਤੁਮ ਸੁਣ ਚੁੱਕੇ ਹੋ ਕਿ ਕਹਾ ਗਿਆ, ਵਿਭਚਾਰ ਨਾ ਕਰਨਾ।
व्यभिचार ना करना, परंतु मैं तुमसे ये कहता हूँ
ਮੈਂ ਤੁਮਸੇ ਇਹ ਕਹਤਾ ਹੂੰ,
कि जो कोई किसी स्त्री पर कुरूप दृष्टि डाले,
ਕਹਿੰਦਾ ਜੋ ਕੋਈ ਇਸਤਰੀ ਪਰ, ਇਹ ਮਰਦ ਨੂੰ ਕਿਹਾ ਗਿਆ, ਤੇ ਜੋ ਕੋਈ ਇਸਤਰੀ ਕਿਸੇ ਮਰਦ ਪਰ ਭੈੜੀ ਨਿਗਾਹ ਰੱਖੇ,
अपने मन में उससे व्यभिचार कर चुका।
ਉਹ ਪਾਪ ਕਰ ਚੁੱਕਾ ਹੈ।
ਕਰ
ਇੱਕ ਪਾਪ ਕਰਨਾ ਕੁਕਰਮ ਕਰਕੇ ਜਿਹੜਾ ਦਾਊਦ ਨੇ ਕੀਤਾ ਸੀ, ਸਜ਼ਾ ਪਾਈ। ਇੱਕ ਸੋਚਣਾ ਹੀ ਹੈ। ਦਾਊਦ ਨੇ ਕੀ ਸੀਗਾ? ਪਹਿਲੇ ਸੋਚਿਆ ਸੀਗਾ, ਫਿਰ ਦਿਮਾਗ 'ਚ ਆ ਗਿਆ, ਫਿਰ ਸਰੀਰ ਵਿੱਚ ਆ ਗਿਆ।
ਸੋਚਿਆ ਹੈ। ਆ ਗਿਆ।
ਅੱਖਾਂ 'ਚ ਆਇਆ, ਦਿਮਾਗ 'ਚ ਆਇਆ, ਸਰੀਰ 'ਚ ਆਇਆ। ਆਪਣੀਆਂ ਅੱਖਾਂ ਦੇ ਵਿੱਚ ਹੀ ਜਦੋਂ ਕਿਤੇ ਕੋਈ ਦੇਖਿਆ ਜਾਂਦਾ ਹੈ। ਮੈਂ ਇੱਕ ਵਾਰ ਪਾਸਟਰ ਚਰਨਜੀਤ ਨੂੰ ਪੁੱਛਿਆ ਕਿ ਪਾਸਟਰ ਜੀ, ਜੇ ਅਸੀਂ ਜਾਂਦੇ ਹੋਈਏ ਕਿਤੇ ਰਸਤੇ ਵਿੱਚ ਪੋਸਟਰ ਲੱਗਿਆ ਜਾਂ ਇੱਦਾਂ ਅੱਖਾਂ ਵਿੱਚ ਆ ਜਾਵੇ ਦੇਖਣ ਨੂੰ? ਕਹਿੰਦਾ ਹਾਂ ਜੀ। ਮੈਂ ਫਿਰ ਉਹ ਪਾਪ ਹੈ? ਕਹਿੰਦਾ ਪਾਪ ਤਦ ਹੁੰਦਾ ਏ ਜਦੋਂ ਫੇਰ ਦੁਬਾਰਾ ਅਸੀਂ ਵੇਖਣ ਜਾਂਦੇ ਹਾਂ। ਜੇ ਤੁਸੀਂ ਜਾਂਦੇ ਜਾਂਦੇ ਵੇਖ ਕੇ ਸਿੱਧੇ ਲੰਘ ਗਏ ਹੋ, ਇੱਧਰ ਉੱਧਰ ਨਹੀਂ ਝਾਕਿਆ, ਦੁਬਾਰਾ ਨਹੀਂ ਵੇਖਿਆ, ਉਹ ਤੁਹਾਡੇ ਮਨ 'ਚ ਨਹੀਂ ਆਇਆ, ਉਹ ਇੱਕ ਪਰਛਾਵਾਂ ਸੀ, ਚਲਾ ਗਿਆ। ਜੇ ਤੁਸੀਂ ਵਾਰ-ਵਾਰ ਕੁਕਰਮ ਕਰ ਰਹੇ ਹੋ, ਜਿਵੇਂ ਕਿ ਲੋਕ ਕਹਿੰਦੇ ਆ ਅਸੀਂ ਕੀ ਹੋ ਗਏ? ਆਜ਼ਾਦ ਹੋ ਗਏ, ਪਰਮੇਸ਼ਵਰ ਨੇ ਸਾਨੂੰ ਆਜ਼ਾਦ ਕੀਤਾ ਹੈ, ਅਸੀਂ ਤਾਂ ਹੁਣ ਆਜ਼ਾਦ ਹੋ ਕੇ ਲੜਕੀ ਦੇ ਨਾਲ ਆਸ਼ਕੀ ਕਰ ਸਕਦੇ ਕਿਉਂਕਿ ਅਸੀਂ ਆਜ਼ਾਦ ਹਾਂ। ਨਹੀਂ, ਪਾਪ ਹੈ, ਪਾਪ ਹੈ। ਅੱਜ ਇਸ ਲੜਕੀ ਨਾਲ, ਕੱਲ੍ਹ ਉਸ ਲੜਕੀ ਨਾਲ, ਕੱਲ੍ਹ ਉਸ ਨਾਲ, ਕੱਲ੍ਹ ਉਸ ਲੜਕੇ ਨਾਲ, ਕੱਲ੍ਹ ਉਸ ਨਾਲ, ਇਹ ਪਾਪ ਹੈ। ਪਾਪ ਕਰਨਾ ਮਹਾਪਾਪ ਹੈ, ਉਹਦੀ ਸਜ਼ਾ ਪੱਕੀ ਹੈ। ਹਾਲੇਲੂਇਆ।
ਹਾਲੇਲੂਇਆ।
ਪੜਾਂਗੇ ਨਾ ਤੀਹ ਤੱਕ।
यदि तेरी दाहिनी आंख तुझे ठोकर खिलाए तो उसे निकाल कर फेंक दे, क्योंकि तेरे लिए यही भला है कि तेरे अंगों में से एक नष्ट हो जाए और तेरा सारा शरीर नरक में ना डाला जाए।
ਹਾਂ, ਹਾਲੇਲੂਇਆ।
ਹਾਲੇਲੂਇਆ।
ਇੱਥੇ ਕੀ ਕਿਹਾ ਗਿਆ ਹੈ ਕਿ ਤੇਰੀ ਅੱਖ ਜੇ ਪਾਪ ਕਰ ਰਹੀ ਹੈ, ਹਾਲੇਲੂਇਆ, ਇਹਨੂੰ ਕੱਢ ਕੇ ਸੁੱਟਿਆ ਜਾਵੇ।
ਹਾਲੇਲੂਇਆ।
ਨਹੀਂ, ਇਹ ਨਹੀਂ ਹੈ, ਅਸਾਂ ਅੱਖ ਨਹੀਂ ਕੱਢਣੀ ਹੈਗੀ, ਅਸੀਂ ਅੱਖ ਨੂੰ ਸਮਝਾਉਣਾ ਹੈ, ਅੱਖ ਨੂੰ ਸਮਝਾਉਣਾ ਹੈ, ਪ੍ਰਾਸ਼ਚਿਤ ਕਰਨਾ ਕਿ ਦੁਬਾਰਾ ਉਸ ਚੀਜ਼ ਨੂੰ ਨਹੀਂ ਵੇਖਣਾ।
समझाना।
ਜਿਵੇਂ ਕਿ ਅਸੀਂ ਮੋਬਾਈਲ ਦੇ ਵਿੱਚ ਗੰਦੀਆਂ ਤਸਵੀਰਾਂ ਛੋਟੇ ਛੋਟੇ ਬੱਚਿਆਂ ਨੂੰ ਦੇ ਦਿੰਦੇ ਹਾਂ, ਛੋਟੇ ਛੋਟੇ ਬੱਚਿਆਂ ਨੂੰ ਅਸੀਂ ਮੋਬਾਈਲ ਦੇਖਣ ਨੂੰ ਚਰਚ ਵਿੱਚ ਦੇ ਦਿੰਦੇ ਹਾਂ। ਇਹ ਪਾਪ ਹੈ, ਪਾਪ ਹੈ। ਇਹ ਤੁਸੀਂ ਆਪਣੇ ਬੱਚਿਆਂ ਦੇ ਜ਼ਿੰਦਗੀ ਖਰਾਬ ਕਰ ਰਹੇ ਹੋ, ਆਪਣੇ ਬੱਚਿਆਂ ਦੀ ਪਰਸਨੈਲਿਟੀ ਖਰਾਬ ਕਰ ਰਹੇ ਹੋ, ਆਉਣ ਵਾਲਾ ਭਵਿੱਖ ਖਰਾਬ ਕਰ ਰਹੇ ਹੋ। ਕੌਣ ਕਰ ਰਹੇ ਨੇ? ਮਾਂ-ਬਾਪ ਕਰ ਰਹੇ ਨੇ। ਕਈ ਮੋਬਾਈਲ ਦੇ ਵਿੱਚ ਉੱਥੇ ਹੀ ਲੱਗੇ ਹੁੰਦੇ ਨੇ ਚਰਚ ਵਿੱਚ। ਚਰਚ ਇੱਕ ਕੀ ਹੈ? ਡਰ ਭੈ ਦਾ ਕੰਮ ਹੈ। ਜੇ ਤੁਹਾਡੇ ਅੰਦਰ ਡਰ ਭੈ ਹੈ ਤੇ ਤੁਸੀਂ ਇਸ ਚੀਜ਼ ਨੂੰ ਹਮੇਸ਼ਾ ਸੰਭਾਲ ਕੇ ਰੱਖੋਗੇ। ਜੇ ਤੁਹਾਡੇ ਅੰਦਰ ਡਰ ਨਹੀਂ ਹੈ, ਭੈ ਨਹੀਂ ਹੈ, ਤੇ ਫਿਰ ਤੁਸੀਂ ਚਰਚ ਨੂੰ ਚਰਚ ਨਹੀਂ ਸਮਝਿਆ ਹੋਇਆ, ਤੁਸੀਂ ਉਹਨੂੰ ਇੱਕ ਵੈਸ਼ਿਆ ਹਾਤਾ ਸਮਝਿਆ ਹੋਇਆ। ਹਾਲੇਲੂਇਆ।
ਹਾਲੇਲੂਇਆ।
ਅਸੀਂ ਆਪ ਬੱਚਿਆਂ ਨੂੰ ਵਿਗਾੜਦੇ ਹਾਂ। ਮੋਬਾਈਲ ਦੇਤਾ, ਵੇਖੀ ਜਾਓ, ਵੇਖੀ ਜਾਓ, ਵੇਖੀ ਜਾਓ। ਉਹ ਚੀਜ਼ਾਂ ਹੀ ਡਿਲੀਟ ਕਿਉਂ ਨਹੀਂ ਕਰਦੇ? ਜੇ ਤੁਹਾਡੇ ਬੱਚੇ ਨਹੀਂ ਹਟਦੇ, ਛੋਟਾ ਮੋਬਾਈਲ ਲੈ ਲਓ। ਪਰ ਅਸੀਂ ਕੁਝ ਵਿਸ਼ਵਾਸੀ, ਕੁਝ ਬਪਤਿਸਮਾ ਲਏ ਹੋਏ, ਕਈ ਪਾਦਰੀ ਵੀ ਐਸੇ ਹੀ ਕੰਮ 'ਚ ਲੱਗੇ ਰਹਿੰਦੇ ਨੇ। ਇਹ ਗਲਤ ਹੈ। ਇਹ ਕੀ ਹੈ? ਗਲਤ ਹੈ। ਇਹ ਇੱਕ ਪਾਪ ਹੈ। ਇੱਕ ਉਹੀ ਪਾਪ ਨਹੀਂ ਕਿ ਕੁਕਰਮ ਕਰ ਲਿਆ ਜਾਂ ਹੱਤਿਆ ਕਰ ਲਈ, ਇਹ ਮੋਬਾਈਲ ਦੇ ਵਿੱਚ ਵੀ ਦੇਖੀ ਜਾ ਰਹੇ ਹੋ, ਇਹ ਵੀ ਇੱਕ ਵੱਡਾ ਪਾਪ ਹੈ ਤੇ ਅਸੀਂ ਆਪਣੇ ਬੱਚਿਆਂ ਤੋਂ ਕਰਵਾ ਰਹੇ ਹਾਂ। ਆਮੀਨ।
ਆਮੀਨ।
ਅੱਗੇ ਪੜਾਂਗੇ।
तीस। यदि तेरा दाहिना हाथ तुझे ठोकर खिलाए तो उसको काट कर फेंक दे, क्योंकि तेरे लिए यही भला है कि तेरे अंगों में से एक नष्ट हो जाए और तेरा सारा शरीर नरक में ना डाला जाए।
ਇੱਥੇ ਅੱਖ ਵੱਲੋਂ ਕਿਹਾ, ਇੱਥੇ ਹੱਥ ਵੱਲੋਂ ਕਿਹਾ।
हाथ।
ਕੀ ਹੱਥ ਵੱਲੋਂ? ਬਹੁਤ ਸਾਰੀਆਂ ਇਸਤਰੀਆਂ ਆਪਣੇ ਹੱਥ ਨਾਲ ਆਪਣੇ ਸਰੀਰ ਨੂੰ ਖਰਾਬ ਕਰ ਰਹੀਆਂ ਨੇ। ਬਹੁਤ ਸਾਰੇ ਮਰਦ ਆਪਣੇ ਸਰੀਰ ਨੂੰ ਆਪਣੇ ਹੱਥ ਨਾਲ ਖਰਾਬ ਕਰ ਰਹੇ ਨੇ। ਹਾਲੇਲੂਇਆ।
ਹਾਲੇਲੂਇਆ।
ਇਸ ਕਰਕੇ ਇਸ ਚੀਜ਼ ਤੋਂ ਬਚਣਾ ਹੈ। ਬਹੁਤ ਸਾਰੇ ਸਾਡੇ ਉਹੀ ਮੋਬਾਈਲ ਦਾ, ਉਹੀ ਟੀਵੀ ਦਾ, ਉਹਨਾਂ 'ਚ ਬਲੂ ਫਿਲਮਾਂ ਵੇਖਣੀਆਂ, ਬਲੂ ਚੀਜ਼ਾਂ ਨੂੰ ਲਿਆਉਣਾ। ਜੇ ਤੁਹਾਡੇ ਕਿਤੇ ਬਲੂ ਫਿਲਮ ਆ ਜਾਂਦੀ ਹੈ ਜਾਂ ਬਲੂ ਆ ਜਾਂਦੀ ਹੈ, ਉਹਨੂੰ ਬਲੈਕ ਲਿਸਟ 'ਚ ਪਾ ਦਿਓ।
ਉਹਦੇ ਬੈਕਵਰਡ 'ਚ ਜਾਓ, ਨਹੀਂ ਪਤਾ ਲੱਗਦਾ, ਉਹਨੂੰ ਸਾਫ਼ ਕਰ ਦਿਓ, ਨਹੀਂ ਆਏਗਾ। ਤੁਸੀਂ ਜੋ ਚੀਜ਼ ਵਾਰ-ਵਾਰ ਵੇਖੋਗੇ, ਜੇ ਤੁਸੀਂ ਕਾਰਟੂਨ ਵਾਰ-ਵਾਰ ਵੇਖ ਰਹੇ ਹੋ ਮੋਬਾਈਲ 'ਚ, ਉਹ ਵਾਰ-ਵਾਰ ਕਾਰਟੂਨ ਆਣੇ ਸ਼ੁਰੂ ਹੋ ਜਾਣਗੇ। ਜੇ ਤੁਸੀਂ ਪਰਮੇਸ਼ਰ ਦੇ ਵਚਨ ਵੇਖ ਰਹੇ ਹੋ ਤਾਂ ਵਚਨ ਆਣੇ ਸ਼ੁਰੂ ਹੋ ਜਾਣਗੇ। ਜੇ ਤੁਸੀਂ ਗੰਦਾ ਪੰਮ, ਨੂੰਹ ਸੱਸ ਦੀ ਲੜਾਈ, ਉਹਦੀ ਲੜਾਈ ਮੋਬਾਈਲ 'ਚ ਵੇਖ ਰਹੇ ਹੋ, ਉਹ ਤੁਹਾਡੇ ਮੋਬਾਈਲ ਵਿੱਚ ਕੁਛ ਤੁਹਾਡੇ ਮ- ਮਨ ਦੀ ਮੈਮਰੀ ਵਿੱਚ ਘੁਸ ਜਾਏਗੀ। ਪਹਿਲੇ ਸਾਡੇ ਮੋਬਾਈਲ ਦੀ ਮੈਮਰੀ ਜੇ ਸਹੀ ਹੈ ਤੇ ਤੁਹਾਡੇ ਦਿਮਾਗ ਦੀ ਮੈਮਰੀ ਵੀ ਸਹੀ ਹੈ। ਹਾਲੇਲੂਇਆ।
ਹਾਲੇਲੂਇਆ।
ਸਾਨੂੰ ਮੋਬਾਈਲ ਦੀ ਮੈਮਰੀ ਸੈੱਟ ਦੇ ਨਾਲ ਹੀ ਸਾਡੇ ਭੇਜੇ ਦੀ ਮੈਮਰੀ ਵੀ ਸਹੀ ਹੋ ਜਾਏਗੀ। ਆਮੀਨ।
ਆਮੀਨ।
ਸਭ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਹਾਲੇਲੂਇਆ।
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 ਨਾ ਬੰਦ ਕਰ ਦੇ।